ਉਸ ਪਾਣੀ 'ਚ ਲੰਘਦੇ ਆਏ 2 ਕਿਲੋਮੀਟਰ ਤੋਂ।
ਰੋਟੀ ਲੈਣ ਆਏ ਹੋ?
ਹਾਂਜੀ, ਰੋਟੀ ਖਾਣ ਆਏ ਬਸ, ਲੰਗਰ। ਉੱਥੇ ਦੇ ਫਿਰਨੇ ਅਸੀਂ।
ਯੁੱਧ ਨਸ਼ਿਆਂ ਵਿਰੁੱਧ ਹੋਣਾ ਚਾਹੀਦਾ ਸੀ ਜਾਂ ਯੁੱਧ ਪਹਿਲਾਂ ਪਾਣੀ ਵਿਰੁੱਧ ਵੀ ਹੁਣ ਚਲਾਉਣਾ ਪੈਣਾ?
ਇਹ ਤਾਂ ਭਗਵੰਤ ਮਾਨ ਜੇ ਵੈਸੇ ਲਾਇਆ ਵੇ ਤਾਂ ਅਸੀਂ ਯੁੱਧ ਇਹਦੇ ਕਾਰਨ ਹੀ ਲੜਦੇ ਫਿਰਨੇ ਆ ਬਸ। ਪਰ ਰੋਟੀ ਪਿੱਛੇ ਹੀ। ਦੇਖ ਲਿਆ ਨਾ, ਸਾਨੂੰ ਧੱਕਾ ਦੇਣ ਪਾਕਿਸਤਾਨ ਉਹ ਚੰਗਾ। ਜਾਂ ਤੂੰ ਜੰਗ ਠੋਕ ਲਓ ਇਹਨੂੰ। ਤੇ ਬੰਦਾ ਕੀ ਕਰੇ?
ਬੱਚੇ ਕਿੱਥੇ ਨੇ?
ਚ ਘਰੇ ਨੇ ਜੀ। ਘਰੇ ਨੇ।
ਤੇ ਪਾਣੀ ਕਿੰਨਾ ਕਿੰਨਾ?
ਪਾਣੀ ਤਾਂ 4-4 ਫੁੱਟ ਹੈ ਜੀ ਪਾਣੀ।
ਆਹ ਵੇਖ ਲਓ ਕੀ ਹਾਲਾਤ ਹੋ ਗਏ ਨੇ, ਰੋਟੀ ਖਾਣ ਆਏ ਨੇ। ਰੋਟੀ ਬੱਚਿਆਂ ਨੇ ਖਾਧੀ ਆ?
ਹਾਂਜੀ। ਘਰੇ ਖਾ ਖੂ ਲੈਣ ਦੇ ਬਸ।
ਆਹ ਵੇਖ ਲਓ, ਮਤਲਬ ਅਸੀਂ ਵੀ ਬੋਲਣ ਲਈ, ਮਤਲਬ ਕੀ ਬੋਲੀਏ ਹੁਣ, ਉਹ ਵੀ ਰੋਈ ਜਾਂਦਾ, ਸਾਡੀਆਂ ਵੀ ਅੱਖਾਂ 'ਚੋਂ ਪਾਣੀ ਵੀ। ਆਹ ਹਾਲਾਤ ਕਰਨੇ ਸੀ ਸਰਕਾਰਾਂ ਨੇ। ਆਹ ਫਿਰੋਜ਼ਪੁਰ ਦੇ ਡੀਸੀ ਨੇ, ਫਿਰੋਜ਼ਪੁਰ ਦੇ ਐਸਡੀਐਮ ਨੇ, ਬੜੇ ਅਫਸਰ ਨੇ। ਆ ਇਹਨਾਂ ਦੀ ਢਿੱਡ 'ਚ ਰੋਟੀ ਪਾਉਣ ਲਈ ਨਾ ਇਹਨਾਂ ਦੇ ਬਿੱਲ ਪੈਂਦੇ ਹੋਣਗੇ, ਬਿੱਲ ਇਹਦੇ ਬਿੱਲ ਪੈਂਦੇ ਹੋਣਗੇ। ਪਰ ਆਹ ਵੇਖ ਲਓ, ਰਵਾਤੇ ਬੰਦੇ ਆ, ਰੋ ਰਹੇ ਨੇ ਲੋਕ, ਕਲਪ ਰਹੇ ਨੇ। ਬੱਚੇ ਘਰੇ ਬੈਠੇ ਆ ਪਾਣੀ 'ਚ, ਉਹਨਾਂ ਨੂੰ ਛੱਡ ਕੇ ਰੋਟੀ ਖਾਣ ਆਇਆ ਕਿਉਂਕਿ ਰਾਤ ਦੀ ਨਹੀਂ ਖਾਧੀ। ਔਰ ਬੱਚੇ ਮਗਰੋਂ ਰੁੜ ਗਏ, ਪਰਿਵਾਰ ਰੁੜ ਗਿਆ। ਇਹ ਨਹੀਂ ਪਤਾ ਜੀ, ਇਹ ਨਹੀਂ ਪਤਾ ਬੱਚੇ ਬਚਣੇ ਕਿ ਨਹੀਂ ਬਚਣੇ ਮਗਰੋਂ।
ਇਹ ਅਜੇ ਕੋਈ ਪਤਾ ਨਹੀਂ, ਪਾਣੀ ਵਧਿਆ ਗਿਆ ਤਾਂ ਕੋਈ ਪਤਾ ਨਹੀਂ ਹੈ ਜੀ।
ਆ ਚੀਜ਼ ਬਸ ਜੇ ਕਦੇ ਸਮਝ ਆ ਜੇ ਨਾ ਲੀਡਰਾਂ ਨੂੰ, ਤੇ ਆ ਜਿਹੜੇ ਕੁਰਸੀਆਂ ਤੇ 2-2 ਲੱਖ ਰੁਪਇਆ ਤਨਖਾਹਾਂ ਲੈਂਦੇ ਆ, ਤਾਂ ਸ਼ਾਇਦ ਵਾਕਿਆ ਹੀ ਦੁਨੀਆ ਸੁਧਰ ਸਕਦੀ ਆ, ਸਵਰਗ ਬਣ ਸਕਦਾ ਪੰਜਾਬ। ਪਰ ਲੈ ਕੇ ਬਹਿ ਗਏ ਇਹ ਸਾਰੇ 2-2 ਲੱਖ ਤਨਖਾਹਾਂ ਲੈਣ ਵਾਲੇ, ਇਹ ਲੀਡਰ ਵੋਟਾਂ ਲੈ ਕੇ। ਰੋਟੀ ਰਾਤ ਦੀ ਖਾਧੀ?
ਰਾਤ ਦੀ ਖਾਧੀ।
ਆ ਹੁਣ ਖਾਧੀ ਫਿਰ?
ਹੁਣ ਖਾਧੀ।
ਅਚਾਰ ਨਾਲ?
ਅਚਾਰ ਨਾਲ ਹੀ।
ਕਰ ਗਿਆ ਰੱਬ ਧੱਕਾ?
ਹਾਂਜੀ।
ਨਹੀਂ ਬਖਸ਼ਿਆ ਉਹਨੇ?
ਨਾ।
ਕੋਈ ਗਿਲਾ ਹੈਗਾ ਰੱਬ ਤੋਂ? ਕੋਈ ਗਿਲਾ ਸ਼ਿਕਵਾ ਹੁੰਦਾ, ਕੋਈ ਰੋਸਾ ਹੁੰਦਾ ਰੱਬ ਨਾਲ ਹੈਗਾ ਕੋਈ?
ਨਾ।
ਨਹੀਂ ਹੈਗਾ?
ਨਾ।
ਰਾਤ ਦੀਆਂ ਰੋਟੀਆਂ ਹੁਣ ਮਿਲੀਆਂ ਨੇ ਕਈ ਬੰਦਿਆਂ ਨੂੰ। ਬਾਈ ਜੀ, ਟੈਂਡੀ ਵਾਲੇ ਦੇ ਜੇ ਤੁਸੀਂ? ਟੈਂਡੀ ਵਾਲੇ ਆ, ਰੋਟੀ ਹੁਣ ਖਾ ਰਹੇ ਹੋ?
ਹਾਂਜੀ, ਹਾਂਜੀ।
ਕੱਲ੍ਹ ਦੀ ਨਹੀਂ ਖਾਧੀ?
ਨਹੀਂ ਖਾਧੀ।
ਆ ਵੇਖ ਲਓ, ਅੱਜ ਰੋਟੀ ਇੱਥੇ 1-2 ਵਜੇ ਦਾ ਟਾਈਮ ਹੋ ਗਿਆ, ਹੁਣ ਰੋਟੀ ਮਿਲੀ ਆ, ਉਹ ਵੀ ਰੁੱਖੀ ਅਚਾਰ ਨਾਲ ਖਾਣੀ ਪੈ ਰਹੀ। ਚਲੋ ਕੋਈ ਨਹੀਂ, ਚਾਹੇ ਅਚਾਰ ਨਾਲ ਖਾ ਰਹੇ ਨੇ, ਚਾਹੇ ਸਬਜ਼ੀ ਨਾਲ, ਇਹ ਨਹੀਂ ਮੈਟਰ ਚਾਹੇ ਕਰਦਾ, ਪਰ ਰੋਟੀ ਅੱਜ ਮਿਲੀ ਆ। ਰਾਤ ਦੀ ਹੁਣ ਤੱਕ ਰੋਟੀ, ਫਿਰ ਪਾਣੀ ਪੀਣ ਨੂੰ? ਪਾਣੀ ਵੀ ਨਹੀਂ ਹੈਗਾ।
ਨਹੀਂ ਹੈਗਾ।
ਓ ਹੋ ਹੋ, ਆਹ ਵੇਖੋ ਹਾਲਾਤ, ਸਾਰੀ ਰਾਤ ਲੰਘ ਗਈ, ਸਾਰਾ ਦਿਨ ਲੰਘਣ ਵਾਲਾ, 6-7 ਘੰਟਿਆਂ ਬਾਅਦ ਬੇੜਾ ਲੈ ਕੇ ਆਏ ਆ ਔਰ ਇੱਥੇ ਹੁਣ ਰੋਟੀ ਖਾਣ ਲੱਗੇ ਆ, ਕਿਉਂਕਿ ਇੱਥੇ ਐਨਜੀਓ ਵਾਲੇ ਪਹੁੰਚੇ ਆ। ਬਾਈ, ਅੱਗੇ ਮੈਂ ਹੋਰ ਵਿਖਾ ਦੇਣਾ, ਹੋਰ ਕਾਫੀ ਸਾਰੇ ਲੋਕ ਜਿਹੜੇ ਨੇ ਇਸ ਬੇੜੇ ਰਾਹੀਂ ਆਏ ਨੇ, ਉਹਨਾਂ ਨੇ ਹੁਣ ਆ ਕੇ ਰੋਟੀ ਖਾਧੀ ਆ, ਹੁਣ ਰੋਟੀ ਇੱਥੇ ਲੈ ਕੇ ਖਾਣੀ ਸ਼ੁਰੂ ਕੀਤੀ ਆ। ਆ ਨਜ਼ਰ ਮਾਰ ਲਓ, ਇਹ ਸਾਰੇ ਤਕਰੀਬਨ ਇੱਥੇ ਲੋਕ ਜਿਹੜੇ ਨੇ ਉਹ ਬੇੜੇ ਰਾਹੀਂ। ਤੁਸੀਂ ਵੀ ਉੱਥੋਂ ਅੱਗੋਂ ਆਏ ਜੀ? ਰੋਟੀ ਰਾਤ ਦੀ ਖਾਧੀ?
ਰਾਤ ਦੀ ਖਾਧੀ।
ਆ ਹੁਣ ਖਾਧੀ ਫਿਰ?
ਹੁਣ ਖਾਧੀ।
ਅਚਾਰ ਨਾਲ?
ਅਚਾਰ ਨਾਲ ਹੀ।
ਕਰ ਗਿਆ ਰੱਬ ਧੱਕਾ?
ਹਾਂਜੀ।
ਨਹੀਂ ਬਖਸ਼ਿਆ ਉਹਨੇ?
ਨਾ।
ਕੋਈ ਗਿਲਾ ਹੈਗਾ ਰੱਬ ਤੋਂ? ਕੋਈ ਗਿਲਾ ਸ਼ਿਕਵਾ ਹੁੰਦਾ, ਕੋਈ ਰੋਸਾ ਹੁੰਦਾ ਰੱਬ ਨਾਲ ਹੈਗਾ ਕੋਈ?
ਨਾ।
ਨਹੀਂ ਹੈਗਾ?
ਨਾ।
ਰੋਟੀ ਰਾਤ ਦੀ ਖਾਧੀ?
ਰਾਤ ਦੀ ਖਾਧੀ।
ਆ ਹੁਣ ਖਾਧੀ ਫਿਰ?
ਹੁਣ ਖਾਧੀ।
ਅਚਾਰ ਨਾਲ?
ਅਚਾਰ ਨਾਲ ਹੀ।
ਕਰ ਗਿਆ ਰੱਬ ਧੱਕਾ?
ਹਾਂਜੀ।
ਨਹੀਂ ਬਖਸ਼ਿਆ ਉਹਨੇ?
ਨਾ।
ਕੋਈ ਗਿਲਾ ਹੈਗਾ ਰੱਬ ਤੋਂ? ਕੋਈ ਗਿਲਾ ਸ਼ਿਕਵਾ ਹੁੰਦਾ, ਕੋਈ ਰੋਸਾ ਹੁੰਦਾ ਰੱਬ ਨਾਲ ਹੈਗਾ ਕੋਈ?
ਨਾ।
ਨਹੀਂ ਹੈਗਾ?
ਨਾ।
ਕਿਉਂ?
ਰੱਬ ਨਾਲ ਕਾਹਦਾ, ਸਰਕਾਰ ਨਾਲ ਜੋ ਚਾਹੀਦਾ ਧੱਕਾ ਤਾਂ।
ਰੱਬ ਨਾਲ ਰੋਸਾ ਨਹੀਂ ਹੈਗਾ।
ਰੱਬ ਨਾਲ ਕੋਈ ਧੱਕਾ ਨਹੀਂ।
ਕਿਹਦੇ ਨਾਲ ਰੋਸਾ?
ਆਹ ਜਿਹੜੀ ਸਰਕਾਰਾਂ ਨਾਲ ਰੋਸਾ ਹੈ ਆਪਣਾ।
ਇਹਨਾਂ ਨਾਲ ਰੋਸਾ ਹੈਗਾ?
ਹਾਂ, ਹਾਂ, ਬਿਲਕੁਲ। ਜਿਹੜੇ ਆਦਾ ਸੰਭਾਲ ਨਹੀਂ ਸਕਦੇ।
ਹਾਂ, ਬੇੜੀਆਂ ਬੂੜੀਆਂ ਕਹਿੰਦੇ ਆਈਆਂ ਹੀ ਨਹੀਂ।
ਕੁਛ ਵੀ ਨਹੀਂ ਆਇਆ।
6-7 ਘੰਟਿਆਂ ਬਾਅਦ ਨਿਕਲੇ ਜੇ।
ਹਾਂ, ਬਸ 8 ਵਜੇ ਦੇ ਚੱਲੇ ਆ। ਹੁਣ ਟਾਈਮ ਕਿੰਨਾ ਹੋ ਗਿਆ?
ਆਪ ਇੰਜਣਾਂ ਵਾਲੀਆਂ ਹਨਾ?
ਹਾਂਜੀ, ਹਾਂਜੀ। ਆਪਣੇ ਵਾਲੇ ਕੁਝ ਵੀ ਨਹੀਂ।
ਰੋਟੀ ਵੀ ਨਸੀਬ ਨਹੀਂ ਹੋ ਰਹੀ। ਫਿਰੋਜ਼ਪੁਰ ਦੇ ਵਿੱਚ ਇਹ ਹਾਲਾਤ ਨੇ, ਰੋਟੀ ਲਈ ਤਰਸ ਰਹੇ ਨੇ ਲੋਕ, ਰੋਟੀ ਲਈ। ਇੱਕ ਰੋਟੀ ਉੱਤੇ ਅਚਾਰ ਦੀ ਫਾੜੀ, ਇੱਕ ਰੋਟੀ ਉੱਤੇ ਅਚਾਰ ਦੀ ਫਾੜੀ ਦੇ ਨਾਲ ਇੱਥੇ ਲੋਕ ਜਿਹੜੇ ਨੇ ਉਹ ਆਏ ਨੇ, ਬੇੜੇ ਦੇ ਵਿੱਚੋਂ ਆਏ ਨੇ। ਕੋਈ ਨਹੀਂ ਬਾਈ, ਕੋਈ ਨਹੀਂ, ਛਕੋ, ਛਕੋ। ਆਹ ਤੁਸੀਂ ਵੇਖ ਲਓ, ਇੱਥੇ ਸਮਾਜ ਸੇਵੀ ਕੋਈ ਜਥੇਬੰਦੀ ਆਈ ਆ, ਜਿਨ੍ਹਾਂ ਦੇ ਵੱਲੋਂ ਰੋਟੀ ਦਿੱਤੀ ਗਈ ਆ। ਚਲੋ ਮੈਂ ਕਹਿੰਦਾ ਵੀਰਾਂ ਦਾ ਧੰਨਵਾਦ ਇੰਨਾ ਕਿ ਚਾਹੇ ਅਚਾਰ ਨਾਲ ਦੇ ਰਹੇ ਨੇ, ਉਹ ਦੇ ਤਾਂ ਰਹੇ ਨੇ, ਪ੍ਰਸ਼ਾਸਨ ਵਾਂਗੂ ਲਾਰਾ ਤਾਂ ਨਹੀਂ ਲਾਇਆ। ਇਹ ਵੀਰ ਆਏ ਨੇ ਭਾਵੇਂ ਲੈ ਕੇ ਰੋਟੀ, ਮੈਟਰ ਨਹੀਂ ਕਰਦਾ, ਅਚਾਰ ਨਾਲ ਲੈ ਕੇ ਆਏ ਨੇ, ਸਬਜ਼ੀ ਨਾਲ ਲੈ ਕੇ ਆਏ ਨੇ। ਜਦੋਂ ਭੁੱਖ ਲੱਗੀ ਹੁੰਦੀ ਉਦੋਂ ਰੋਟੀ ਅਚਾਰ ਨਾਲ ਵੀ ਸਵਾਦ ਲੱਗਦੀ, ਕਿਉਂਕਿ ਰਾਤ ਦੀਆਂ ਰੋਟੀਆਂ ਖਾਧੀਆਂ ਨੇ, ਰਾਤ ਦੀਆਂ। ਔਰ 6-7 ਘੰਟਿਆਂ ਬਾਅਦ ਇਸ ਬੇੜੇ ਤੇ ਹੁਣ ਇੱਥੇ ਪਹੁੰਚੇ ਨੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਲੋਕ। ਇਹ ਹਾਲਾਤ ਲੀਡਰਾਂ ਨੇ ਬਣਾਤੇ, ਇਹ ਹਾਲਾਤ ਬਣਾਤੇ ਇਹਨਾਂ ਸਰਕਾਰਾਂ ਨੇ, ਇਹ ਹਾਲਾਤ ਬਣਾਤੇ ਪ੍ਰਸ਼ਾਸਨ ਨੇ। ਹੋ ਸਕਦਾ ਕਾਗਜ਼ਾਂ ਦੇ ਵਿੱਚ ਇਹ ਪ੍ਰਸ਼ਾਸਨ ਰੋਟੀਆਂ ਦੇ, ਪਾਣੀ ਦੀਆਂ ਬੋਤਲਾਂ ਦੇ ਵੱਡੇ ਵੱਡੇ ਬਿੱਲ ਪਾ ਦੇਵੇ, ਪਰ ਇਹਨਾਂ ਦੇ ਢਿੱਡ ਖਾਲੀ ਨੇ ਹਜੇ। ਆਹ ਲੋਕਾਂ ਦੇ ਜਿਹੜੇ ਵਿਚਾਰੇ ਅੱਜ ਟੇਂਡੀ ਵਾਲੇ ਪਿੰਡ ਤੋਂ ਆਏ ਨੇ, ਆਪਦੇ ਵਹੀਕਲ ਬਚਾ ਕੇ ਆਏ ਨੇ, ਆਪਣੇ ਵਹੀਕਲਾਂ 'ਚ ਮੋਟਰਸਾਈਕਲਾਂ ਨੂੰ ਕੱਢ ਕੇ ਲਿਆਏ ਨੇ। ਕੋਈ ਗੱਲ ਨਹੀਂ ਬਾਈ ਜੀ, ਸਾਡੀ ਵੀ ਦਿਲ ਨਹੀਂ ਕਰਦਾ ਵੀ ਅਸੀਂ ਰੋਟੀ ਖਾਂਦੇ ਵਿਖਾਈਏ, ਪਰ ਇਹ ਹਾਲਾਤ ਵਿਖਾਉਣੇ ਬੜੇ ਜ਼ਰੂਰੀ ਆ। ਖਤਮ ਹੋ ਗਿਆ ਸਾਰਾ ਕੁਝ?
ਹਾਂਜੀ, ਹਾਂਜੀ।
ਕੋਈ ਰੱਬ ਤੋਂ ਗਿਲਾ?
ਹਾਂ, ਖਤਮ ਹੋ ਗਿਆ ਜੀ।
ਖਤਮ ਹੋ ਗਿਆ?
ਹਾਂਜੀ।
ਕੋਈ ਗਿਲਾ ਹੈਗਾ ਰੱਬ ਤੋਂ?
ਰੱਬ ਨੂੰ ਹੁਣ ਗਿਲਾ ਕੀ ਕਰੀਏ।
ਯੁੱਧ ਨਸ਼ਿਆਂ ਵਿਰੁੱਧ ਪਾਇਆ, ਮੈਨੂੰ ਲੱਗਦਾ ਯੁੱਧ ਜਿਹੜਾ ਇੱਥੇ ਪਾਣੀ ਵਿਰੁੱਧ ਨਹੀਂ ਚਾਹੀਦਾ ਸੀ?
ਹਾਂਜੀ, ਹਾਂਜੀ।
ਚਾਹੀਦਾ ਸੀ?
ਹਾਂਜੀ।
ਕਿਵੇਂ?
ਯੁੱਧ ਹੀ ਲੜਦੇ ਫਿਰਨੇ ਬਸ ਅਸੀਂ ਤਾਂ।
ਯੁੱਧ ਹੀ ਆ?
ਹਾਂਜੀ, ਹਾਂਜੀ।
ਕਦੇ ਜੰਗ ਦਾ? ਅੱਛਾ, ਚੱਲਣਾ ਜੀ।
ਨਹੀਂ, ਉਹ ਬੋਲਦਾ ਪਿਆ ਸੀ, ਮੈਂ ਕਿਹਾ ਕਰ ਤੂੰ ਗੱਲ, ਮੈਂ।
ਅੱਛਾ, ਯੁੱਧ ਨਸ਼ਿਆਂ ਵਿਰੁੱਧ ਬਾਈ ਨੇ ਟੀ-ਸ਼ਰਟ ਪਾਈ ਆ। ਹਾਂਜੀ। ਕੀ ਲੱਗਦਾ ਵੀ ਇਹ ਯੁੱਧ ਨਸ਼ਿਆਂ ਵਿਰੁੱਧ ਹੋਣਾ ਚਾਹੀਦਾ ਸੀ ਜਾਂ ਯੁੱਧ ਪਹਿਲਾਂ ਪਾਣੀ ਵਿਰੁੱਧ ਵੀ ਹੁਣ ਚਲਾਉਣਾ ਪੈਣਾ?
ਇਹ ਤਾਂ ਭਗਵੰਤ ਮਾਨ ਜੇ ਵੈਸੇ ਲਾਇਆ ਵੇ ਤਾਂ ਅਸੀਂ ਯੁੱਧ ਇਹਦੇ ਕਾਰਨ ਹੀ ਲੜਦੇ ਫਿਰਨੇ ਆ ਬਸ। ਪਰ ਰੋਟੀ ਪਿੱਛੇ ਹੀ। ਦੇਖ ਲਿਆ ਨਾ, ਸਾਨੂੰ ਧੱਕਾ ਦੇਣ ਪਾਕਿਸਤਾਨ, ਉਹ ਚੰਗਾ। ਜਾਂ ਤੂੰ ਜੰਗ ਠੋਕ ਲਓ ਇਹਨੂੰ। ਤੇ ਬੰਦਾ ਕੀ ਕਰੇ?
ਬੱਚੇ ਕਿੱਥੇ ਨੇ?
ਬੱਚੇ ਘਰੇ ਨੇ ਜੀ। ਘਰੇ ਨੇ।
ਤੇ ਪਾਣੀ ਕਿੰਨਾ ਕਿੰਨਾ?
ਪਾਣੀ ਤਾਂ 4-4 ਫੁੱਟ ਹੈ ਜੀ ਪਾਣੀ। ਬਸ ਪਾਣੀ ਚ ਲੰਘਦੇ ਆਏ 2 ਕਿਲੋਮੀਟਰ ਤੋਂ।
ਰੋਟੀ ਲੈਣ ਆਏ ਹੋ?
ਹਾਂਜੀ, ਰੋਟੀ ਖਾਣੇ ਆਏ ਬਸ, ਲੰਗਰ। ਹੁਣ ਤੇ ਫਿਰਨੇ ਅਸੀਂ।
ਆਹ ਵੇਖ ਲਓ ਕੀ ਹਾਲਾਤ ਹੋ ਗਏ ਨੇ, ਰੋਟੀ ਖਾਣ ਆਏ ਨੇ। ਰੋਟੀ ਬੱਚਿਆਂ ਨੇ ਖਾਧੀ ਆ?
ਹਾਂਜੀ। ਘਰੇ ਖਾ ਖੂ ਲੈਣ ਦੇ ਬਸ।
ਆਹ ਵੇਖ ਲਓ, ਮਤਲਬ ਅਸੀਂ ਵੀ ਬੋਲਣ ਲਈ ਮਤਲਬ ਕੀ ਬੋਲੀਏ ਹੁਣ? ਉਹ ਵੀ ਰੋਈ ਜਾਂਦਾ, ਸਾਡੀਆਂ ਵੀ ਅੱਖਾਂ 'ਚੋਂ ਪਾਣੀ ਵੀ ਆਹ ਹਾਲਾਤ ਕਰਨੇ ਸੀ ਸਰਕਾਰਾਂ ਨੇ। ਆਹ ਫਿਰੋਜ਼ਪੁਰ ਦੇ ਡੀਸੀ ਨੇ, ਫਿਰੋਜ਼ਪੁਰ ਦੇ ਐਸਡੀਐਮ ਨੇ, ਬੜੇ ਅਫਸਰ ਨੇ। ਆ ਇਹਨਾਂ ਦੀ ਢਿੱਡ 'ਚ ਰੋਟੀ ਪਾਉਣ ਲਈ ਨਾ ਇਹਨਾਂ ਦੇ ਬਿੱਲ ਪੈਂਦੇ ਹੋਣਗੇ, ਬਿੱਲ, ਇਹਦੇ ਬਿੱਲ ਪੈਂਦੇ ਹੋਣਗੇ। ਪਰ ਆਹ ਵੇਖ ਲਓ, ਰਵਾ ਤੇ ਬੰਦੇ ਆ, ਰੋ ਰਹੇ ਨੇ ਲੋਕ, ਕਲਪ ਰਹੇ ਨੇ। ਬੱਚੇ ਘਰੇ ਬੈਠੇ ਆ ਪਾਣੀ 'ਚ, ਉਹਨਾਂ ਨੂੰ ਛੱਡ ਕੇ ਰੋਟੀ ਖਾਣ ਆਇਆ ਕਿਉਂਕਿ ਰਾਤ ਦੀ ਨਹੀਂ ਖਾਧੀ। ਔਰ ਬੱਚੇ ਮਗਰੋਂ ਰੁੜ੍ਹ ਗਏ, ਪਰਿਵਾਰ ਰੁੜ੍ਹ ਗਿਆ। ਇਹ ਨਹੀਂ ਪਤਾ ਜੇ, ਇਹ ਨਹੀਂ ਪਤਾ ਬੱਚੇ ਬਚਣੇ ਕਿ ਨਹੀਂ ਬਚਣੇ ਮਗਰੋਂ।
ਇਹ ਅਜੇ ਕੋਈ ਪਤਾ ਨਹੀਂ, ਪਾਣੀ ਵਧਿਆ ਗਿਆ ਤੇ ਕੋਈ ਪਤਾ ਨਹੀਂ ਜੀ।
ਆਹ ਚੀਜ਼ ਬਸ ਜੇ ਕਦੇ ਸਮਝ ਆ ਜੇ ਨਾ ਲੀਡਰਾਂ ਨੂੰ, ਤੇ ਆ ਜਿਹੜੇ ਕੁਰਸੀਆਂ ਤੇ 2-2 ਲੱਖ ਰੁਪਈਆ ਤਨਖਾਹਾਂ ਲੈਂਦੇ ਆ, ਤਾਂ ਸ਼ਾਇਦ ਵਾਕਿਆ ਹੀ ਦੁਨੀਆ ਸੁਧਰ ਸਕਦੀ ਆ, ਸਵਰਗ ਬਣ ਸਕਦਾ ਪੰਜਾਬ। ਪਰ ਲੈ ਕੇ ਬਹਿ ਗਏ ਇਹ ਸਾਰੇ 2-2 ਲੱਖ ਤਨਖਾਹਾਂ ਲੈਣ ਵਾਲੇ, ਇਹ ਲੀਡਰ ਵੋਟਾਂ ਲੈ ਕੇ ਇਹ ਲੈ ਕੇ ਬਹਿ ਗਏ ਇਹਨਾਂ ਸਾਰਿਆਂ ਨੂੰ। ਬਸ ਇਹਨਾਂ ਵਾਸਤੇ ਆਹ ਛੱਡਿਆ ਆ 25, 30, 40 ਬੰਦੇ ਆਏ ਆ ਜਿਹੜੇ ਵਿਚਾਰੇ ਇੱਥੇ ਰੋਟੀ ਖਾਣ ਦੇ ਲਈ ਆਏ ਆ। ਸਿਰਫ ਰੋਟੀ, ਰੋਟੀ ਲਈ ਬੰਦਾ ਤੁਰਿਆ ਫਿਰਦਾ ਸਾਰੀ ਦਿਹਾੜੀ, ਪਰ ਰੋਟੀ ਖਾਣ ਦੇ ਲਈ ਇੱਥੇ ਇੱਕ ਦੋ ਰੋਟੀਆਂ ਲੈਣ ਦੇ ਲਈ ਅਚਾਰ ਦੇ ਨਾਲ ਉਹ ਇੱਥੇ ਆਏ ਨੇ ਵਿਚਾਰੇ 6-7 ਘੰਟੇ ਦਾ ਸਫ਼ਰ ਕਰਕੇ ਦਰਿਆ ਦੇ ਵਿੱਚੋਂ ਇੱਥੋਂ ਤੱਕ। ਆਹ ਸਮਾਨ ਪੈਕ ਕੀਤਾ ਪਿਆ, ਹਾਲਾਤ ਹੋ ਗਏ ਨੇ ਫਿਰੋਜ਼ਪੁਰ ਦੇ, ਸਿਰਫ ਖਾਨਾ ਪੂਰਤੀ ਆ, ਹੋਰ ਕੱਖ ਨਹੀਂ ਹੋ ਰਿਹਾ ਇੱਥੇ। ਔਰ ਅਸੀਂ ਇੱਕੋ ਅਪੀਲ ਕਰਦੇ ਹਾਂ, ਸਾਂਭੋ ਮੋਰਚਾ, ਮੋਰਚਾ ਸਾਂਭੋ, ਸਮਾਜ ਸੇਵੀ ਜਥੇਬੰਦੀਓ, ਇਹ ਸਾਂਭੋ ਮੋਰਚਾ। ਤੁਸੀਂ ਕਰ ਸਕਦੇ ਹੋ। ਜੇ ਦਿੱਲੀ ਅੰਦੋਲਨ ਦੇ ਵਿੱਚ ਤੁਸੀਂ ਬੜਾ ਕੁਝ ਕਰਤਾ, ਇੱਥੇ ਵੀ ਕਰ ਸਕਦੇ ਹੋ। ਇੱਥੇ ਤੁਹਾਡੀ ਹੁਣ ਲੋੜ ਆ, ਕਿਉਂਕਿ ਪ੍ਰਸ਼ਾਸਨ, ਸਰਕਾਰਾਂ ਫੇਲ ਹੋ ਗਈਆਂ ਨੇ ਇੱਥੇ। ਇੱਥੇ ਸਿਰਫ ਤੁਸੀਂ ਆ ਕੇ ਬਚਾ ਸਕਦੇ ਹੋ, ਇਹਨਾਂ ਲੋਕਾਂ ਤੱਕ ਰੋਟੀ ਪਾਣੀ ਤੁਸੀਂ ਪਹੁੰਚਾ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇੱਥੇ ਪਹੁੰਚੋਗੇ ਤੁਸੀਂ। ਹੱਥ ਜੋੜ ਕੇ ਸਾਡੀ ਵੀ ਬੇਨਤੀ ਆ, ਤੁਸੀਂ ਵੀ ਪਹੁੰਚੋ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ, ਗੱਟੀ ਰਾਜੋਕੀ ਇੱਥੇ ਔਰ ਟੇਂਡੀ ਵਾਲਾ, ਕਾਲੂ ਵਾਲਾ, ਕਾਫੀ ਸਾਰੇ ਪਿੰਡ ਨੇ ਜੋ ਕਿ ਹੁਸੈਨੀ ਵਾਲੇ ਬਾਰਡਰ ਤੋਂ ਪਾਰ ਨੇ। ਇੱਥੇ ਰਾਸ਼ਨ ਪਹੁੰਚਾਉਣ ਦੀ ਔਰ ਪਸ਼ੂਆਂ ਦਾ ਚਾਰਾ ਪਹੁੰਚਾਉਣ ਦੀ ਖੇਚਲ ਜ਼ਰੂਰ ਕਰੋ। ਤੁਹਾਡੀ ਰਾਏ ਕੀ ਆ, ਉਹ ਵੀ ਲਿਖੋ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।